ਨਾਮ ਰਸੋਈ ਉਹਦਾ ਸਰ ਜੀ ਸਰ ਆਈ ਕੁਮਾਰ ਜੀ ਬੈਚਵਾਰ ਰੋੜ ਬੇਦੀਪੜਾ ਗਲੀਆਂ ਬਣਾਓ ਬਾਰੇ ਸਰ ਮੈਂ ਮੇਰੀ ਬੇਟੀ ਡੌਗ ਨੂੰ ਪਾਣ ਗਈ ਖਾਣਾ ਤੋਂ ਨੂੰ ਕੁੜੀ ਨੂੰ ਮਾਰਾ ਮਾਰਾ ਚੰਗਾ ਬੋਲਿਆ ਉਹਨੇ ਸੋ ਸੋ ਨੂੰ ਨਹੀਂ ਉਹ ਜੇ ਮੇਰੀ ਕੁੜੀ ਮੇਰੇ ਰੋਣ ਆ ਗਈ ਮੈਂ ਕਿਦੀ ਪਾਪਾ ਡੌਗ ਨੂੰ ਮਾਰਿਆ ਤੇ ਮੈਂ ਉਸਲੇ ਬਾਹਰ ਗਿਆ ਤੇ ਡੌਗ ਨੂੰ ਇਹਨੇ ਫੜ ਕੇ ਛੋਟੀ ਮਾਰੀ ਜ਼ੋਰ ਦੀ ਤੇ ਮੈਂ ਡੌਗ ਨੂੰ ਫੜ ਲਿਆ ਮੈਨੂੰ ਕੋ ਵੇਖਿਆ ਨਹੀਂ ਗਿਆ ਤੇ ਮੈਂ ਡਾਕਟਰ ਚੁੱਕਿਆ ਨਾ ਕਿਹਾ ਮੈਂ ਫੜਾ ਹੂੰ ਦੂਜੀ ਵਾਰੀ ਮਾਰ ਕੇ ਵਿਖਾ ਇਹਨੇ ਮਾਰਿਆ ਦੂਜੀ ਵਾਰੀ ਮਾਰ ਦਵਾੰਗ ਮਾਰੀ ਉਹਨੇ ਫੇਰ ਮਾਰਦੀ ਡਾਕਟਰੋ ਕੋ ਮੇਰੇ ਥੋੜੋ ਪਿਆ ਗਲੀ ਤੇ ਸਾਡੇ ਮਹੱਲੇ ਦਾ ਡਾਕਟਰ ਸਾਹਿਬ ਹੈਗੇ ਡਾ ਵੀ ਡੋਗ ਨੂੰ ਬੜਾ ਪਿਆਰ ਕਰਦੇ ਆ ਤੇ ਇਹਨਾਂ ਨੇ ਫੜ ਲਿਆ ਇਹਨਾਂ ਨੇ ਮੈਨੂੰ ਨਹੀਂ ਵੇਖਿਆ ਡੋਗ ਨੂੰ ਵੇਖਿਆ ਜੋ ਇਹਨਾਂ ਨੇ ਡੋਗ ਨੂੰ ਫੜਿਆ ਤੇ ਫੇਰ ਆਵਾਜ਼ ਮੈਂ ਤੁਹਾਨੂੰ ਹੁਣ ਤੋਂ ਮਾਰਿਆ ਹੁਣ ਮੈਨੂੰ ਮਾਰਨ ਮਾਰਤਾ ਨੇ ਭਾਈ ਮੈਨੂੰ ਮੈਨੂੰ ਫੜ ਲਿਆ ਇਹਨਾਂ ਨੇ ਮੈਂ ਜੂੜਾ ਫੜ ਲਿਆ ਦਾ ਮੈਂ ਹੁਣ ਮਾਰ ਫੜ ਲਿਆ ਫੜ ਲਿਆ ਸੋ ਮੇਰੇ ਹੱਥੋਂ ਲੱਤਾਂ ਤਿੰਨ ਮੇਰੇ ਆ ਇੱਥੇ ਸਿੱਧੀ ਮਾਰੇ ਚੀਜ਼ ਡਾਂਗ ਮਾਰੀ ਇੱਕ ਪਹਿਲੇ ਡਾਂਗ ਮਾਰੀ ਡਾਂਗ ਨਹੀਂ ਟੁੱਟ ਗਈ ਐ ਫਿਰ ਛੋਟਾ ਮੁੰਡਾ ਆਇਆ ਨਾਲ ਭਰਾ ਦਾ ਉਹਨੇ ਦਤਰੀ ਏਡੀ ਕੋ ਖੜੀ ਉਹ ਲਿਆ ਕੇ ਮੇਰੇ ਮਾਰੀ ਮੈਂ ਉੱਥੇ ਉਹ ਲੈ ਮੈਂ ਡੇਪਿਆ ਮੇਰੀ ਬੇਟੀ ਮੇਰੇ ਉੱਪਰ ਦੇਪੀ ਮੇਰਾ ਬੇਟਾ ਵੀ ਡੇ ਗਿਆ ਉਹਨਾਂ ਦਾ ਵੀ ਛੋਟਾ ਉਹ ਉਹਨਾਂ ਦੇ ਕੋਈ ਨ ਲੱਗੀ ਸਾਡਾ ਉਹਨਾਂ ਦਾ ਮੱਲਾ ਦੇ ਭਾਈ ਮੱਲਾ ਮੇਰੇ ਨਾਲ ਹੈ ਮੱਲੇ ਬਿਸ਼ੱਕ ਮੱਲੇ ਵਾਲੇ ਹੀ ਬੋਲ ਸਕਦੇ ਮੈਨੂੰ ਮੈਨੂੰ ਇਨਸਾਫ ਚਾਹੀਦਾ ਮੇਰੇ ਮਹੱਲੇ ਦੇ ਮੇਰੇ ਮੇਰੇ ਨਾਲ ਹੈਗਾ ਮੈਨੂੰ ਇਨਸਾਫ ਚਾਹੀਦਾ ਮੈਂ ਪੁਲਿਸ ਵਾਲੇ ਸਰ ਉਸ ਵੇਲੇ ਮੈਂ ਚੌਂਦੇ ਖੂਚ ਮੈਨਾਂ ਨੇ ਆਪਣੀ ਗੱਡੀ ਦਿੱਤੀ ਐ ਐਕਟਵਾ ਮੈਂ ਐਕਟਰ ਆਪਣੀ ਵਾਈਫ ਨੂੰ ਭਾਇਆ ਤੇ ਮੈਂ ਨਾਲ ਹੀ ਉਸ ਦੇ ਖੂਨ ਵਗਦੇ ਵਗਦੇ ਚਲਾ ਗਿਆ ਉੱਥੇ ਇਹ ਵੀ ਆਪਣੇ ਡੋਗ ਲੈ ਗਏ ਨਾਲ ਪੁਲਿਸ ਕਹਿੰਦੇ ਉਹਨਾਂ ਵੇਖਿਆ ਪਵੇ ਕਿ ਬਗਾ ਕਹਿੰਦੇ ਸਾਨੂੰ ਕਹਿੰਦਾ ਐਫਓ ਉੱਥੇ ਸੋ ਉੱਥੇ ਜਲ ਜਾ ਸਿਵਲ ਹਸਪੀਟਲ ਸਾਨੂੰ ਉਹ ਲਿਖ ਕੇ ਮਨਾਵਨੂਗੇ ਦੇ ਦਿੱਤਾ ਕਿ ਆਪਾਂ ਚਲੇ ਗਏ ਬਾ ਸਾਡੇ ਬਾਦ ਨੇ ਨਾ ਕੁਛ ਆਇਆ ਸਾਨੂੰ ਇਨਸਾਫ ਚਾਹੀਦਾ ਬਸ ਗਰੀਬ ਆਂਦਾ ਰੇੜੀ ਰਾਣ ਡਿਆ ਮੈਂ ਆ ਚਾਰ ਪੰਜ ਦਿਨ ਹੋ ਗਏ ਮੈਂ ਘਰ ਬੈਠਾ ਮੈਂ ਲੋਕ ਕਹਿੰਦੇ ਨਾ ਕਿ 1200 ਰੁਪਏ 250 ਫੜਿਆ ਨਾ ਮੈਂ ਤੁਹਾਨੂੰ ਬਾਬ ਦੇ ਦਾਂਗਾ ਹਾਂਜੀ ਆਪਣਾ ਨਾਮ ਹਾਂਜੀ ਸਰ ਮੈਂ ਪਲਕ ਮੇਰੇ ਹਸਬੰਦ ਰਾਜਕੁਮਾਰ ਮੈਂ ਖਜ਼ਾਨੇ ਗੇਟ ਬੇਦੀਪੁਰ ਕੋਲ ਪਾਸ ਸ਼ਹੀਦ ਉਦਮ ਸਿੰਘ ਕਲੋਨੀ ਨੌਂ ਨੰਬਰ ਗਲੀ ਚ ਰਹਿੰਦੀ ਆ ਮੇ ਸਾਡੇ ਗਵਾਂਢੀ ਆ ਜਿਹੜੇ ਉਹਨਾਂ ਨੇ ਡੌਗ ਕਰਕੇ ਡੌਗ ਨੂੰ ਵੀ ਡੈਮੇਜ ਕਰਤਾ ਇੱਕ ਖਾਣਾ ਪਾਣ ਦੀ ਵਜ੍ਹਾ ਦੇ ਨਾਲ ਅਸੀਂ ਖਾਣਾ ਪਾਂਦੇ ਖਾਣਾ ਖਾਣਾ ਪਾਣ ਕਰੇ ਡੌਗ ਨੂੰ ਵੀ ਡੈਮੇਜ ਕਰਤਾ 6 ਮਹੀਨਿਆਂ ਦਾ ਡੌਗ ਸੀ ਤੇ ਮੇਰੇ ਹਸਬੰਦ ਨੂੰ ਵੀ ਡੈਮੇਜ ਕਰਦਾ ਸਾਰਾ ਸਿਰ ਤੋਂ ਵੀ ਬਾਹਾਂ ਤੋਂ ਵੀ ਤੇ ਅਸੀਂ ਪੁਲਿਸ ਵੀ ਕੋਈ ਕਾਰਵਾਈ ਨਹੀਂ ਕਰਦੀ ਵੀ ਅਸੀਂ ਕੰਪਲੇਨ ਵੀ ਲਿਖਾਈ ਜਾ ਕੇ ਉਹਨਾਂ ਨੇ ਕੁਝ ਨਹੀਂ ਕੀਤਾ ਛਰੇ ਆਮ ਫਿਰਦੇ ਪਏ ਸਾਡੇ ਸਾਹਮਣੇ ਸਾਨੂੰ ਟੌਰਚਰ ਕਰਦੇ ਪਏ ਸਾਨੂੰ ਕੁਝ ਵੀ ਹੋ ਸਕਦਾ ਵੈ ਕੁਝ ਵੀ ਇਹਨਾਂ ਕੋ ਸਾਨੂੰ ਡਰ ਰਗਾ ਵੈ ਕਿ ਕੱਲ ਨੂੰ ਸਾਨੂੰ ਕੁਝ ਵੀ ਕਰ ਸਕਦੇ ਆ ਬਸ ਮੇਰੇ ਹੱਥ ਜੋੜ ਕੇ ਬੇਨਤੀ ਮੇਰੀ ਹੈਲਪ ਕੀਤੀ ਜਾਏ ਮੈਨੂੰ ਇਨਸਾਫ ਦਿੱਤਾ ਜਾਏ ਜੋ ਮੇਰੇ ਹਸਬੰਦ ਨਾਲ ਹੋਇਆ ਉਹਨਾਂ ਦਾ ਸੋਨੂ ਸਿਕੰਦਰ ਉਸਕੇ ਪਾਪਾ ਦਾ ਨਾਮ ਹੈ ਨਿਰਮਲ ਨਿਮਾ ਨਿਰਮਾ ਸਿੰਘ ਵਜਾ ਕੋਈ ਡੋਗ ਹੀ ਆ ਡੋਗ ਨੂੰ ਟਿਕਨ ਨਹੀਂ ਦਿੰਦੇ ਉਹ ਸਿਰਫ ਡੋਗ ਨੂੰ ਮਾਰਦੇ ਆ ਕੋਈ ਵੀ ਡੋਗ ਆਂਦਾ ਗਲੀ 'ਚ ਟਿਕਨ ਨਹੀਂ ਦਿੰਦੇ ਨੂੰ ਸਾਰਿਆਂ ਨੂੰ ਮਾਰਦੇ ਛੋਟੇ ਛੋਟੇ ਬੱਚਿਆਂ ਨੂੰ ਡੰਗਾਂ ਦੇ ਨਾਲ ਮਾਰਦੇ ਨਹੀਂ ਨਹੀਂ ਸਟ੍ਰੀਟ ਡੋਗ ਆ ਗਾ ਗਲੀ ਦਾ ਡੋਗ ਆ ਸਾਡਾ ਫਾਲਤੂ ਪਾਲਤੂ ਡੋਗ ਨਹੀਂ ਗਾ ਤਾਂ ਜੀ ਸਟ੍ਰੀਟ ਡੋਗ ਆ ਗਾ ਉਸ ਦਿਨ ਖਾਣਾ ਪਾਣ ਮੇਰੀ ਬੇਟੀ ਗਈ ਆ ਤੇ ਉਹਨਾਂ ਨੂੰ ਕਹਿੰਦੀ ਮੇਰੀ ਬੇਟੀ ਨੂੰ ਕਹਿੰਦੇ ਕਿ ਇਹਨੂੰ ਇੱਥੋਂ ਲੈ ਜਾ ਜਾਂ ਕੁਝ ਕਰ ਲੈ ਸੀਗਾ ਸਦਾ ਹੀ ਕਿੱਥੇ ਲੱਗ ਜਾਈ ਇਹਨੂੰ ਇਹਨੂੰ ਖਾਣਾ ਨਹੀਂ ਪਾਣਾ ਗਾ ਇਹਨੂੰ ਖਾਣਾ ਨਹੀਂ ਪਾਣਾ ਤੇ ਤੁਸੀਂ ਇਹਨੂੰ ਬਾਹਰ ਕੱਢੋ ਇਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਅਸੀਂ ਨਹੀਂ ਇਹਨੂੰ ਖਾਣਾ ਪਾਣਾ ਅੰਦਰੋਂ ਢਾਂਗ ਲਿਆ ਕੇ ਉਹਦੇ ਪਹਿਲਾਂ ਡੋਗ ਦੇ ਮਾਰੀ ਉਹਨੂੰ ਸੇ ਤੋਂ ਡੈਮੇਜ ਕਰਤਾ ਸਾਰਾ ਅੱਖ ਵੀ ਡੈਮੇਜ ਹੋ ਗਈ ਉਹਦੀ ਫਿਰ ਮੇਰੇ ਹਸਬੰਦ ਨੂੰ ਵੀ ਡੈਮੇਜ ਕਰਤਾ ਡਾਂਗਾ ਡੂੰਗਾ ਮਾਰੀਆਂ ਡਾਂਗ ਟੁੱਟ ਗਈ ਫਿਰ ਅੰਦਰੋਂ ਪਤਾ ਨਹੀਂ ਹੋਰ ਕੋਈ ਚੀਜ਼ ਲਿਆਂਦੀ ਆ ਸਟੀਚਿੰਗ ਲੱਗੇ ਮੱਥੇ ਤੇ ਪੰਜ ਛੇ ਸਟੀਚਿੰਗ ਲੱਗੇ ਬਾਹ ਤੇ ਸਟੀਚਿੰਗ ਲੱਗੇ ਆ ਤੇ ਸਾਨੂੰ ਬਸ ਇਨਸਾਫ ਚਾਹੀਦਾ ਹਨੂਨਾਂ ਕੋ ਡਰ ਹਰ ਵੇਲੇ ਡਰ ਹੈ ਕਿ ਕੱਲ ਨੂੰ ਹਨੂ ਮਾਰ ਵੀ ਸਕਦੇ ਆ ਸਾਰੀ ਫੈ ਮੈਨੂੰ ਵੀ ਕਰੋ ਖੇਚ ਕੇ ਇਹਨਾਂ ਨੇ ਵਾਲ ਪੁੱਟੇ ਮੇਰੇ ਮੇਰੇ ਕੱਪੜੇ ਪਾੜੇ ਗੰਦੀਆਂ ਗਾਂ ਮੈਨੂੰ ਕੱਢੀਆਂ ਵੈਂ ਸਰ ਮੈਂ ਨਹੀਂ ਬੇਇੱਜ਼ਤੀ ਨਹੀਂ ਬਰਦਾਸ਼ਤ ਕਰ ਸਕਦੀ ਮੇਰੀ ਸਿਰਫ ਹੈਲਪ ਕੀਤੀ ਜਾਵੇ ਮੈਨੂੰ ਇਨਸਾਫ ਦਵਾਇਆ ਜਾਏ ਜੋ ਮੇਰੇ ਪਰਿਵਾਰ ਨਾਲ ਹੋਇਆ ਮੇਰੇ ਬੱਚਿਆਂ ਨਾਲ ਹੋਇਆ ਮੇਰੇ ਨਾਲ ਹੋਇਆ ਇਨਸਾਫ ਦਿੱਤਾ ਜਾਵੇ ਪੁਲਿਸ ਨੂੰ ਸਾਰੀ ਕਾਰਵਾਈ ਸਾਰੀ ਕੀਤੀ ਕੁਝ ਨਹੀਂ ਪੁਲਿਸ ਨੇ ਸਾਡੀ ਬਾਤ ਨਹੀਂ ਪੁੱਛੀ ਗਈ ਸਰ ਅੱਛਾ ਸਾਰਾ ਕੁਛ ਕੰਪਲੇਨ ਵਗੈਰਾ ਸਾਰਾ ਕੁਛ ਕੀਤੀ ਥਾਣੇ ਜਾ ਗਏ ਪਰ ਪੁਲਿਸ ਇੱਕ ਵਾਰ ਇਹ ਨਾਲ ਸਾਡੇ ਕੋਲ ਹਸਪੀਟਲ ਦਿਨ ਦਿਨ ਮੈਂ ਰਹਿ ਕੇ ਆਈ ਆਪਣੇ ਹਸਬੰਦ ਦੇ ਨਾਲ ਗੁਣਾਣਾਕ ਹਸਪੀਟਲ ਕੋਈ ਬਾਤ ਨਹੀਂ ਸਾਡੀ ਪੁੱਛੀ ਪੁਲਿਸ ਨੇ ਉੱਥੇ ਵੀ ਨਹੀਂ ਆਈ ਤੇ ਨਾ ਇਹਨਾਂ ਨੂੰ ਅਰੇਸਟ ਕੀਤਾ ਗਾ ਅਸੀਂ ਇਨਸਾਫ ਚਾਹੁੰਦੇ ਹਾਂ ਕਿ ਮੇਰੇ ਹਸਬੰਦ ਨਾਲ ਮੇਨਣਾ ਜੋ ਹੋਇਆ ਵੈ ਮੇਰੇ ਹਸਬੰਦ ਨੂੰ ਡੈਮੇਜ ਕੀਤਾ ਦਿਮਾਗ ਤੋਂ ਜਾਂ ਸੋ ਵੀ ਸਾਡੇ ਨਾਲ ਬੇਅਦਬੀਆਂ ਹੋਈਆਂ ਮੈਂ ਸਾਨੂੰ ਇਨਸਾਫ ਦਿੱਤਾ ਜਾਵੇ ਬਸ ਉਹ ਜਿਹੜੀ ਕੰਪਲੇਂਟ ਆਈ ਉਹਦੇ ਉੱਤੇ ਕਾਰਵਾਈ ਕਰਦਾਂਗੇ ਤਸਦੀਕ ਕਰਨ ਤੋਂ ਬਾਅਦ ਜਿਹੜੇ ਦੋਸ਼ੀ ਹੋਣਗੇ ਉਹਨਾਂ ਦੇ ਖਿਲਾਫ ਜੋ ਕਾਰਵਾਈ ਬਣਦੀ ਹੋਗੀ ਐਸ ਪਰ ਲਾ ਕੀਤੀ ਜਾਊਗੀ ਉਹ ਕਿਹੜਾਈ ਦੱਸਿਆ ਇਹਨਾਂ ਨੇ ਉਹ ਕੁੱਤੇ ਕੱਤੇ ਦਾ ਕੋਈ ਮੈਟਰ ਦੱਸਦੇ ਆ ਤਸਦੀਕ ਕਰਨ ਤੋਂ ਬਾਅਦ ਜੋ ਵੀ ਤੱਥ ਸਾਹਮਣੇ ਹੋਣਗੇ ਉਹਦੇ ਅਨੁਸਾਰ ਕਾਰਵਾਈ ਕੀਤੀ ਜਾਊਗੀ ਮੈਡੀਕਲ ਰਿਪੋਰਟ ਆਈ ਉਹ ਪੜ ਲਈ ਨੇ ਮੈਡੀਕਲ ਰਿਪੋਰਟ ਆਈ ਤੇ ਵੇਖ ਲਈ ਨੇ ਅਜੇ ਤੱਕ ਸਾਡੇ ਪੇਸ਼ ਨਹੀਂ ਕੀਤੀ ਜੋ ਕਰਨਗੇ ਦੱਸ ਦਿੰਦੇ